ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬੀਏ ਸਮੈਸਟਰ ਫਿਫਥ ਦੇ ਲਈ ਜਿਹੜੇ ਕਿ ਮੈਪ ਕਰ ਰਹੇ ਹਾਂ ਮੈਪ ਕਰ ਰਹੇ ਹਾਂ ਆਪਾਂ ਹੁਣ ਜਿਹੜੇ ਕਿ ਉੱਨੀ ਸੌ ਪੰਤਾਲੀ ਵਾਲਾ ਯੂਰਪ ਉੱਨੀ ਸੌ ਪੰਤਾਲੀ ਦੇ ਵਿੱਚ, ਤੇ ਪਹਿਲਾਂ ਆਪਾਂ ਇਟਲੀ ਵਾਲਾ ਮੈਪ ਕਰ ਚੁੱਕੇ ਹਾਂ ਤੇ ਸਤਾਰਾਂ ਸੌ ਉਣਾਨਵੇਂ ਵਾਲਾ ਤੇ ਅਠਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਯੂਰਪ ਕਾਂ ਵਿਆਨਾ ਕਾਂਗਰਸ ਤੋਂ ਬਾਅਦ ਇਹ ਵਾਲੇ ਆਪਾਂ ਮੈਪ ਤਿੰਨੇ ਕਰ ਚੁੱਕੇ, ਤੇ ਹੁਣ ਆਪਾਂ ਕਰ ਰਹੇ ਹਾਂ ਫੋਰਥ ਮੈਪ ਯੂਰਪ ਉੱਨੀ ਸੌ ਪੰਤਾਲੀ ਦੇ ਵਿੱਚ। ਹਾਂਜੀ, ਮੈਪ ਕਰਨ ਤੋਂ ਪਹਿਲਾਂ ਤੁਹਾਨੂੰ ਉਹਦੀ ਵਿਆਖਿਆ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਵਿਆਖਿਆ ਦੇ ਵੀ ਤੁਹਾਨੂੰ ਮਾਰਕਸ ਮਿਲਦੇ ਨੇ, ਫਿਰ ਹੀ ਤੁਹਾਨੂੰ ਫੁੱਲ ਮਾਰਕਸ ਮਿਲਦੇ ਨੇ ਅਗਰ ਤੁਹਾਡੀ ਵਿਆਖਿਆ ਵੀ ਹੋਵੇ ਤੇ ਮੈਪ ਵੀ ਫਿਲ ਕੀਤਾ ਹੋਵੇ। ਤਾਂ ਮੈਂ ਜਸਟ ਤੁਹਾਨੂੰ ਸ਼ੋਅ ਕਰੂੰਗੀ, ਰੀਡ ਤੁਸੀਂ ਕਰ ਲੈਣਾ ਆਪਣਾ। ਹਾਂਜੀ, ਆਪਾਂ ਫਿਰ ਮੈਪ ਫਿਲ ਕਰਾਂਗੇ, ਕਿਉਂਕਿ ਫਿਰ ਮੈਪ ਦੀ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਹਾਂਜੀ, ਜਿਵੇਂ ਬਰਤਾਨੀਆ, ਫਰਾਂਸ, ਠੀਕ ਹੈ, U S U S S R ਰੂਸ, ਅਤੇ Germany, Austria, Italy, Romania, Bulgaria. ਹਾਂਜੀ, ਹੁਣ ਆਪਾਂ ਮੈਪ ਫਿਲ ਕਰਦੇ ਹਾਂ। ਹਾਂਜੀ ਸਟੂਡੈਂਟਸ, ਆਪਾਂ ਹੁਣ ਇਹ ਮੈਪ ਫਿਲ ਕਰਾਂਗੇ Europe in nineteen forty five A D ਦੇ ਵਿੱਚ, ਉੱਨੀ ਸੌ ਪੰਤਾਲੀ ਦੇ ਵਿੱਚ ਯੂਰਪ। ਤਾਂ ਇਸ ਦੇ ਵਿੱਚ ਪਹਿਲਾਂ ਆਪਾਂ ਜਿਹੜੇ ਕਿ ਇੱਥੇ ਅੰਦਮਾਨ ਸਾਗਰ, ਠੀਕ ਹੈ, ਅਤੇ ਇਹ ਹੈਗਾ ਆਪਣਾ ਇਟਲੀ, ਠੀਕ ਹੈ। ਹਰ ਇੱਕ ਮੈਪ ਦੇ ਵਿੱਚ ਤੁਹਾਨੂੰ ਦੱਸਿਆ ਕਿ ਇਟਲੀ ਵਾਲਾ ਮੈਪ ਤੁਹਾਨੂੰ ਯਾਦ ਹੋਣਾ ਚਾਹੀਦਾ ਹੈ ਨਾ, ਕਿਉਂਕਿ ਇਹ ਹਰ ਇੱਕ ਦੇ ਵਿੱਚ ਆ ਰਿਹਾ। ਤਾਂ ਇਟਲੀ, ਉਸ ਤੋਂ ਬਾਅਦ ਹੈਗਾ ਇੱਥੇ ਜਿਹੜੇ ਕਿ ਆਪਣਾ ਆਹ ਵਾਲਾ, ਇਹ ਹੈਗਾ ਐਡਰੀਆਟਿਕ ਸਾਗਰ, ਠੀਕ ਹੈ। Then ਉਸ ਤੋਂ ਬਾਅਦ ਬਾਕੀ ਪਾਰਟ ਆ, ਅਤੇ ਇਹ ਆਪਣਾ ਹੈਗਾ ਕਾਲਾ ਸਾਗਰ, ਕਾਲਾ ਸਾਗਰ, ਅਤੇ ਇਹ ਹੈਗਾ ਆਪਣਾ ਬਾਲਟਿਕ ਸਾਗਰ। ਇਹ ਤੁਸੀਂ ਫਿਲ ਕਰ ਲੈਣਾ। ਬਾਕੀ ਹੁਣ ਆਪਾਂ ਫਿਰ ਬਾਕੀ ਮੈਪ ਫਿਲ ਕਰਦੇ ਹਾਂ, ਅਤੇ ਪਹਿਲਾਂ ਵਾਲੇ ਮੈਪ ਜ਼ਰੂਰ ਵਾਚ ਕਰ ਲਿਓ ਜਿਹਦੇ ਵਿੱਚ ਆਪਾਂ ਨੇ ਸਾਰੇ ਕਰਵਾਤੇ। ਤਾਂ ਹਾਂਜੀ, ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਥੇ ਫਿਲ ਕਰਦੇ ਹਾਂ, ਆਹ ਆਪਣਾ ਹੈਗਾ ਇੰਗਲੈਂਡ ਅਤੇ ਆਹ ਹੈਗਾ ਆਇਰਲੈਂਡ, ਅਤੇ ਇੱਥੇ ਇਹਨੂੰ ਆਪਾਂ ਫਿਲ ਕਰਦੇ ਹਾਂ ਆਇਰਲੈਂਡ, ਆਇਰਲੈਂਡ। ਅਤੇ ਇੱਥੇ ਆਪਾਂ ਜਿਹੜੇ ਕਿ ਲੰਡਨ, ਇੰਗਲੈਂਡ ਦੀ ਰਾਜਧਾਨੀ, ਕੈਪੀਟਲ ਲੰਡਨ। ਹਾਂਜੀ, ਮੈਂ ਪੈਨ ਨਾਲ ਭਰਦੀ ਹਾਂ, ਫਿਰ ਜ਼ਿਆਦਾ ਦਿਖਾਈ ਦਊਗਾ। ਇਹ ਹੈਗਾ ਆਪਣਾ ਗ੍ਰੇਟ ਬ੍ਰਿਟੇਨ, ਤੇ ਹੁਣ ਆਪਾਂ ਜਿਹੜੇ ਕਿ ਬਾਕੀ ਫਿਲ ਕਰਦੇ ਹਾਂ ਇਹਦੇ ਵਿੱਚ। ਹਾਂਜੀ, ਇਹ ਵਾਲਾ ਏਰੀਆ ਹੈ, ਇਹ ਏਰੀਆ ਹੈਗਾ ਸਪੇਨ, ਠੀਕ ਹੈ। ਇੱਥੇ ਆਪਾਂ ਸਪੇਨ ਨਾਮ ਦੋ, ਪਹਿਲਾਂ ਇਹਦੀ ਬਾਊਂਡਰੀ ਬਣਾ ਲੈਣੇ। ਇਹਦੀ ਬਾਊਂਡਰੀ ਤੁਸੀਂ ਆਹ ਵਾਲੀ ਬਾਊਂਡਰੀ ਦੇਖ ਰਹੇ ਹੋ ਇੱਧਰੋਂ, ਇਹਦੇ ਨਾਲ ਜਿਹੜੇ ਕਿ ਆਪਾਂ ਨੇ ਮੈਚ ਕਰਨਾ। ਇੱਥੇ ਲਿਖੋ ਸਪੇਨ, ਮੈਂਡਰਿਡ, ਕੱਲਾ ਸਪੇਨ ਵੀ ਫਿਲ ਕਰ ਸਕਦੇ ਹੋ। ਤੇ ਇੱਥੇ ਆਪਾਂ ਪੁਰਤਗਾਲ ਭਰਾਂਗੇ, ਪਹਿਲਾਂ ਬਣਾਵਾਂਗੇ ਇੱਥੇ ਆਪਾਂ ਪੁਰਤਗਾਲ। ਤੇ ਪੁਰਤਗਾਲ ਦੀ ਕੈਪੀਟਲ ਹੈਗੀ ਹੈ ਲਿਸਬਨ, ਇਹਨੂੰ ਬਾਹਰ ਕੱਢ ਕੇ ਲਿਖ ਦਿੰਦੇ ਹਾਂ ਲਿਸਬਨ, ਠੀਕ ਹੈ। ਤੇ ਸਪੇਨ ਦੀ ਮੈਂਡਰਿਡ। ਤੇ ਇੱਥੇ ਬਾਹਰ ਵਾਲੇ ਮੈਪ ਦੇ ਵਿੱਚ ਹੈਗਾ ਇਹ ਜਿਬਰਾਲਟਰ ਬ੍ਰਿਟਿਸ਼। ਤੁਸੀਂ ਇਹਨੂੰ ਛੱਡ ਵੀ ਸਕਦੇ ਹੋ, ਇਹ ਵਾਲੇ ਨੂੰ, ਇਹਨੂੰ ਫਿਲ ਕਰਨਾ ਛੱਡ ਰਹਿਣ ਵੀ ਦਿਓ, ਠੀਕ ਹੈ। ਇਹ ਭਰ ਲਓ Spain, Madrid, Portugal, Lisbon, London, Great Britain, Ireland, ਠੀਕ ਹੈ। ਤੇ ਇੱਥੇ ਆਪਣਾ ਆ ਜਾਊਗਾ ਫਰਾਂਸ, ਫਰਾਂਸ ਦੀ ਕੈਪੀਟਲ ਪੈਰਿਸ। ਇਹਦੀ ਬਾਊਂਡਰੀ ਆਪਾਂ ਬਾਅਦ ਚੋਂ ਦੱਸਦੇ ਹਾਂ। ਤੇ ਹੁਣ ਆਪਾਂ ਜਿਹੜੇ ਕਿ ਇਹ ਆਪਣਾ ਹੈਗਾ ਇਟਲੀ, ਤੇ ਇਟਲੀ ਤੇ ਇੱਥੇ ਇਹ ਆਪਣਾ ਹੈਗਾ ਸਿਸਲੀ, ਠੀਕ ਹੈ। ਪਹਿਲਾਂ ਇੱਥੇ ਇਟਲੀ ਲਿਖ ਲੈਂਦੇ ਹਾਂ ਤੇ ਸਿਸਲੀ। ਇੱਥੇ ਆਪਾਂ ਨੇ ਇਟਲੀ ਲਿਖਿਆ ਤੇ ਇਹ ਹੈਗਾ ਸਿਸਲੀ। ਤੇ ਇਹ ਹੈਗਾ, ਇਹਨੂੰ ਐਰੋ ਪਾ ਕੇ ਬਾਹਰ ਲਿਖਦੇ ਹਾਂ, ਸਾਰਡੀਨੀਆ। ਇਹ ਹੈਗਾ ਕੋਰਸਿਕਾ, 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 ਸਾਰਡੀਨੀਆ, ਠੀਕ ਹੈ। ਅਤੇ ਇਹਨਾਂ ਦੇ ਵਿਚਕਾਰ ਹੈਗਾ ਇੱਥੋਂ ਐਵੇਂ ਵਿਚਕਾਰ ਇਟਲੀ ਦੇ ਵਿੱਚ ਆ ਕੇ ਇੱਥੇ ਰੋਮ, ਇਟਲੀ ਰਾਜਧਾਨੀ ਰੋਮ, ਠੀਕ ਹੈ। ਅਤੇ ਇੱਥੋਂ ਆਪਾਂ ਨੇ ਜਿਹੜੇ ਕਿ ਡਰੋ ਕਰਨਾ ਅਤੇ ਇੱਥੇ ਆਪਣਾ ਜਿਹੜੇ ਕਿ ਸਵਿਟਜ਼ਰਲੈਂਡ ਬਣੇਗਾ। ਇਹ ਸਤੰ ਸੁਤੰਤਰ ਜ਼ੋਨ ਆ ਇਹ ਟਰਾਈਸਟੇ, ਛੋਟਾ ਛੋਟਾ ਜਿਹਾ ਲਿਖਿਆ ਜਾਊਗਾ ਸੁਤੰਤਰ ਜ਼ੋਨ। ਅਤੇ ਇਹ ਹੈਗਾ ਸਵਿਟਜ਼ਰਲੈਂਡ, ਐਸ ਡਬਲਿਊ ਪਾਇਆ ਮੈਂ। ਅਤੇ ਇੱਧਰ ਆਪਾਂ ਇਹਦੀ ਫੁੱਲ ਫਾਰਮ ਲਿਖ ਦਿੰਦੇ ਹਾਂ ਸਾਈਡ 'ਤੇ ਕਰਕੇ, ਕਿਉਂਕਿ ਇੱਥੇ ਸਪੇਸ ਥੋੜ੍ਹੀ ਆ। ਅਤੇ ਆਪਾਂ ਇੱਥੇ ਲਿਖ ਦਿੰਦੇ ਹਾਂ ਸਵਿਟਜ਼ਰਲੈਂਡ, ਠੀਕ ਹੈ। ਇੱਥੇ ਲਿਖਣ ਲਈ ਜਗ੍ਹਾ ਥੋੜ੍ਹੀ ਜਿਹੀ ਤਾਂ ਤਾਂ ਕਰਕੇ ਆਪਾਂ ਨੇ ਐਸ ਡਬਲਿਊ ਪਾਤਾ ਸਵਿਟਜ਼ਰਲੈਂਡ। ਅਤੇ ਉਸ ਤੋਂ ਬਾਅਦ ਆਪਾਂ ਨੀਦਰਲੈਂਡ ਬਣਾਉਂਦੇ ਹਾਂ। ਹਾਂਜੀ, ਨੀਦਰਲੈਂਡ ਇਹ ਹੈਗਾ ਲੰਡਨ, ਅਤੇ ਉਸ ਤੋਂ ਬਾਅਦ ਇਹ ਵਾਲੇ ਏਰੀਏ ਦੇ ਵਿੱਚ ਇੱਥੇ ਆਪਣਾ ਆ ਜਾਊਗਾ ਨੀਦਰਲੈਂਡ। ਇਹਨੂੰ ਵੀ ਆਪਾਂ ਐਰੋ ਪਾ ਕੇ ਬਾਹਰ ਕੱਢ ਦਿੰਦੇ ਹਾਂ, ਨੀਦਰਲੈਂਡ, ਠੀਕ ਹੈ। ਜਾਂ ਇੱਥੇ ਐਨ ਪਾ ਦਿਓ, ਫਿਰ ਇਹਨੂੰ ਬਾਹਰ ਕੱਢ ਕੇ ਲਿਖ ਲਓ ਨੀਦਰਲੈਂਡ। ਅਤੇ ਉਸ ਤੋਂ ਅੱਗੇ ਬੈਲਜੀਅਮ, ਪੈਨਸਲ ਨਾਲ ਡਰੋ ਕਰਦੇ ਹਾਂ, ਫਿਰ ਆਪਾਂ ਪੈਨ ਨਾਲ ਬਣਾ ਲਾਂਗੇ। ਹਾਂਜੀ, ਇੱਕ ਤੁਸੀਂ ਇੱਧਰੋਂ ਲੈ ਕੇ ਆਉਣਾ ਅਤੇ ਇੱਥੋਂ ਇਹਨੂੰ ਐਵੇਂ ਕਰਵ ਬਣਾ ਦੇਣਾ ਅਤੇ ਇਹਨੂੰ ਇੱਥੇ ਮੈਚ ਕਰ ਦੇਣਾ। ਅਤੇ ਇਹ ਅਤੇ ਇਹ ਵਾਲਾ ਏਰੀਆ ਇਹ ਫਰਾਂਸੀਸੀ ਜ਼ੋਨ ਆ ਗਿਆ, ਠੀਕ ਹੈ। ਅਤੇ ਇੱਥੋਂ ਬੈਲਜੀਅਮ, ਇਹ ਆਪਣਾ ਬੈਲਜੀਅਮ ਫਿਲ ਹੋ ਗਿਆ ਤੇ ਇੱਥੇ ਆਪਣਾ ਆ ਜਾਊਗਾ ਜਰਮਨੀ। ਪਹਿਲਾਂ ਆਪਾਂ ਆਹ ਵਾਲਾ ਏਰੀਆ ਬ੍ਰਿਟਿਸ਼, ਹਾਂਜੀ, ਇੱਥੋਂ ਦੇਖ ਰਹੇ ਹੋ ਤੁਸੀਂ ਇਹ ਵਾਲਾ ਏਰੀਆ, ਇੱਥੋਂ ਐਵੇਂ ਕਰਵ ਬਣਾਉਂਦੇ ਜਾਓ ਤੇ ਇਹਨੂੰ ਇਹਦੇ ਨਾਲ ਮੈਚ ਕਰ ਦਿੰਦੇ ਹਾਂ। ਇਹ ਆ ਜਾਊਗਾ ਬ੍ਰਿਟਿਸ਼ ਜ਼ੋਨ। ਤੇ ਇੱਥੇ ਲਿਖਣਾ ਜਰਮਨੀ, ਜਰਮਨੀ, ਠੀਕ ਹੈ, ਜਰਮਨੀ। Then ਉਸ ਤੋਂ ਬਾਅਦ ਇੱਥੇ ਸੀ ਆਪਣਾ ਜਿਹੜਾ ਕਿ ਐਡਰੀਆਟਿਕ ਸਾਗਰ ਹੈ ਇਹ, ਤੇ ਇੱਥੇ ਆ ਜਾਊ ਆਪਣਾ ਯੂਗੋਸਲਾਵੀਆ। ਪਹਿਲਾਂ ਆਪਾਂ ਇਹਨੂੰ ਇੱਥੇ ਨੀਚੇ ਤੋਂ ਫਿਲ ਕਰਦੇ ਹਾਂ। ਹਾਂਜੀ, ਯੂਨਾਨ, ਇੱਥੇ ਆਪਣਾ ਯੂਨਾਨ। ਪਹਿਲਾਂ ਆਪਾਂ ਜਿਹੜੇ ਕਿ ਅਲਬਾਨੀਆ ਫਿਲ ਕਰਦੇ ਹਾਂ। ਅਲਬਾਨੀਆ ਦੇ ਲਈ ਤੁਸੀਂ ਆਹ ਵਾਲਾ ਦੇਖ ਰਹੇ ਹੋ, ਹਾਂਜੀ, ਇਟਲੀ, ਠੀਕ ਹੈ, ਇਹ ਵਾਲਾ ਇਟਲੀ ਤੇ ਆਹ ਸਾਗਰ ਹੈ। ਉਸ ਤੋਂ ਬਾਅਦ ਇੱਥੋਂ ਇਹਦੀ ਸੇਧ ਦੇ ਵਿੱਚ ਇੱਥੋਂ ਲੈਣਾ ਤੁਸੀਂ, ਇਹਨੂੰ ਐਵੇਂ ਕਰਵ ਬਣਾ ਦੇਣਾ ਇੱਥੋਂ, ਮਤਲਬ ਕਿ ਅੰਬ ਜਿਹੀ ਦੀ ਸ਼ੇਪ ਹੈ ਆਪਣੀ, ਥੋੜ੍ਹੀ ਜਿਹੀ ਲੰਬੀ ਜਿਹੀ ਸ਼ੇਪ। ਇਹਨੂੰ ਲਿਖ ਦੇਣਾ ਅਲਬਾਨੀਆ, ਇਹ ਪਾ ਰਹੀ ਹਾਂ ਮੈਂ, ਤੇ ਇਹਨੂੰ ਇਹਦਾ ਨਾਮ ਬਾਹਰ ਕੱਢ ਕੇ ਲਿਖ ਰਿਹਾ ਅਲਬਾਨੀਆ, ਠੀਕ ਹੈ। ਇੱਥੇ ਮੈਂ ਏ ਫਿਲ ਕੀਤਾ ਕਿਉਂਕਿ ਸਪੇਸ ਥੋੜ੍ਹੀ ਸੀ, ਏ ਫਿਲ ਕਰਤਾ ਤੇ ਬਾਹਰ ਲਿਖਤਾ ਅਲਬਾਨੀਆ। ਤੇ ਇਹ ਵਾਲਾ ਏਰੀਆ ਹੈਗਾ ਯੂਨਾਨ, ਇਹਨੂੰ ਇਹ ਕਾਲੇ ਸਾਗਰ ਇੱਧਰੋਂ ਆਪਾਂ ਇਹਦੇ ਨਾਲ ਮੈਚ ਕਰਦੇ ਹਾਂ। ਹਾਂਜੀ, ਇੱਧਰੋਂ ਆਪਾਂ ਜਿਹੜੇ ਕਿ ਪਹਿਲਾਂ ਇੱਥੋਂ ਇੱਥੋਂ ਥੋੜ੍ਹਾ ਜਿਹਾ ਉੱਪਰ ਲੈ ਕੇ ਜਾਣਾ, ਠੀਕ ਹੈ, ਇੱਥੋਂ ਐਵੇਂ ਏਰੀਆ ਬਣਾ ਕੇ ਫਿਰ ਇਹਨੂੰ ਆਪਾਂ ਇਹਦੇ ਨਾਲ ਮੈਚ ਕਰ ਦੇਣਾ, ਠੀਕ ਹੈ। ਹੁਣ ਇੱਥੇ ਬਣਾਉਣਾ ਆਪਾਂ, ਹਾਂਜੀ, ਹੁਣ ਆਪਾਂ ਇੱਥੇ ਬਣਾਉਣਾ ਬਲਗੇਰੀਆ ਤੇ ਰੋਮਾਨੀਆ, ਇਹ ਸਾਰੇ ਬਣਨਗੇ ਇੱਥੇ। ਤਾਂ ਪਹਿਲਾਂ ਆਪਾਂ ਇੱਥੋਂ ਬਣਾਉਂਦੇ ਹਾਂ, ਇੱਥੇ ਲਿਖਦੇ ਹਾਂ ਬਲਗੇਰੀਆ, ਬਲਗੇਰੀਆ, ਠੀਕ ਹੈ। ਤੇ ਆਪਣਾ ਇਹ ਹੋ ਗਿਆ ਸੀ ਅਲਬਾਨੀਆ ਤੇ ਯੂਗੋਸਲਾਵੀਆ, ਇਹਨਾਂ ਦੀ ਬਾਊਂਡਰੀ ਆਪਾਂ ਬਾਅਦ 'ਚੋਂ ਦਰਸਾਉਂਦੇ ਹਾਂ, ਪਹਿਲਾਂ ਬਾਕੀ ਸਾਰੇ ਏਰੀਏ ਬਣਾ ਲਈਏ ਇੱਥੇ, ਫਿਰ ਆਪਾਂ ਬਾਊਂਡਰੀ ਲਿਖਾਂਗੇ। ਹਾਂਜੀ, ਤੇ ਇੱਥੋਂ ਜਿਹੜੇ ਕਿ ਆਪਾਂ ਨੇ, ਹਾਂਜੀ, ਇੱਥੋਂ ਆਪਾਂ ਜਿਹੜੇ ਕਿ ਬਣਾਉਂਦੇ ਹਾਂ, ਆਹ ਬਾਲਟਿਕ ਸਾਗਰ ਹੈ, ਇੱਥੋਂ ਲੈ ਕੇ ਆਪਾਂ, ਠੀਕ ਹੈ, ਇੱਧਰੋਂ ਜਿੱਥੇ ਆਪਾਂ ਨੇ ਬਲਗੇਰੀਆ ਬਣਾਇਆ ਸੀ, ਇੱਥੋਂ ਥੋੜ੍ਹਾ ਜਿਹਾ ਐਵੇਂ ਕਰਵ ਬਣਾ ਲੈਣਾ, ਇਹਦੇ ਨਾਲ ਆਪਾਂ ਨੇ ਅਟੈਚ ਕਰਨਾ ਹੈ, ਠੀਕ ਹੈ। ਇੱਥੋਂ ਆਪਾਂ ਥੋੜ੍ਹਾ ਨੀਚੇ ਲੈ ਕੇ ਆਵਾਂਗੇ, ਨੀਚੇ ਤੋਂ ਲੈ ਕੇ ਐਵੇਂ, ਠੀਕ ਹੈ। ਅਤੇ ਇੱਥੇ ਜਿੱਥੇ ਆਪਾਂ ਨੇ ਬੁਲਗੇਰੀਆ ਬਣਾਇਆ ਸੀ, ਇੱਥੇ ਆਪਾਂ ਰੋਮਾਨੀਆ ਬਣਾਉਣਾ। ਆਹ ਏਰੀਆ 'ਚ ਆ ਜਾਊਗਾ ਰੋਮਾਨੀਆ, ਰੋਮਾਨੀਆ, ਠੀਕ ਹੈ। ਇੱਥੋਂ ਆਪਾਂ ਨੇ ਲਿਆਂਦਾ, ਇਹ ਥੋੜ੍ਹੇ ਇੱਧਰ ਨੂੰ ਲੈ ਕੇ ਗਏ, ਠੀਕ ਹੈ। ਫਿਰ ਇੱਥੋਂ ਆਪਾਂ ਨੇ ਇੱਥੇ ਨਾਲ ਮੈਚ ਕੀਤਾ ਇਹਨੂੰ ਅਤੇ ਇੱਥੋਂ ਆਪਾਂ ਨੇ ਇਹ ਕਰਕੇ ਏਰੀਆ ਬਣਾਤਾ ਰੋਮਾਨੀਆ, ਠੀਕ ਹੈ। ਤਾਂ ਇੱਥੋਂ ਆਪਣਾ ਯੂਗੋਸਲਾਵੀਆ ਨਿਕਲੂਗਾ। ਉਸ ਤੋਂ ਪਹਿਲਾਂ ਆਪਾਂ ਹੰਗਰੀ ਵੀ ਡਰੋ ਕਰਨਾ ਇੱਥੇ। ਤਾਂ ਆਪਣਾ ਜਿਹੜੇ ਯੂਗੋਸਲਾਵੀਆ, ਜਿੱਥੇ ਆਪਾਂ ਨੇ ਜਿਹੜੇ ਕਿ ਸੁਤੰਤਰ ਜ਼ੋਨ ਬਣਾਏ ਸੀ, ਹੈ ਨਾ, ਸੁਤੰਤਰ ਜ਼ੋਨ, ਆਹ ਵਾਲੇ ਏਰੀਏ ਸੁਤੰਤਰ ਜ਼ੋਨ ਨੇ, ਤਾਂ ਇੱਥੋਂ ਬਣਾਉਣਾ। ਹਾਂਜੀ, ਇਹਨੂੰ ਐਵੇਂ ਡਰੋ ਕਰਨਾ, ਠੀਕ ਹੈ। ਮਤਲਬ ਕਿ ਪੱਤੀ ਜਿਹੀ ਬਣ ਗਈ ਇਹ, ਟੇਢੀ ਜਿਹੀ ਥੋੜ੍ਹੀ ਜਿਹੀ ਹੋ ਜੂਗੀ। ਇਹ ਆਪਣਾ ਆ ਜਾਊਗਾ ਹੰਗਰੀ, ਹੰਗਰੀ, ਠੀਕ ਹੈ। ਅਤੇ ਇਹ ਆਪਣਾ ਆ ਜਾਊਗਾ ਯੂਗੋਸਲਾਵੀਆ। ਹਾਂਜੀ, ਇਹਨੂੰ ਆਪਾਂ ਨੇ ਯੂਗੋਸਲਾਵੀਆ ਲਿਖਤਾ ਅਤੇ ਇੱਥੋਂ ਆਪਾਂ ਬਣਾਵਾਂਗੇ ਇਹ ਵਾਲੇ ਏਰੀਏ ਤੋਂ ਇੰਨਾ, ਠੀਕ ਹੈ। ਇਹ ਹੋ ਜਾਊਗਾ ਚੈਕੋਸਲੋਵਾਕੀਆ, ਚੈਕੋ ਸਲੋਵਾਕੀਆ, ਠੀਕ ਹੈ। ਅਤੇ ਇੱਥੇ ਆਪਣਾ ਆ ਜਾਊਗਾ ਆਸਟਰੀਆ, ਛੋਟਾ ਛੋਟਾ ਲਿਖਣਾ ਪੈਣਾ, ਠੀਕ ਹੈ। ਅਤੇ ਆਸਟਰੀਆ, ਇਹ ਆਪਣਾ ਜਰਮਨੀ ਹੈ, ਠੀਕ ਹੈ। ਇੱਥੇ ਅਤੇ ਇੱਥੇ ਆ ਜਾਊਗਾ ਆਪਣਾ ਬਰਲਿਨ ਅਤੇ ਇੱਥੇ ਇੱਥੇ ਆਪਣਾ ਆ ਜਾਊਗਾ ਅਮਰੀਕੀ ਜ਼ੋਨ। ਇੱਥੇ ਲਿਖਣ ਨੂੰ ਹੁਣ ਘੱਟ ਜਗ੍ਹਾ, ਮੈਂ ਇੰਗਲਿਸ਼ 'ਚ ਲਿਖ ਰਹੀ ਹਾਂ, ਅਮਰੀਕਾ ਜ਼ੋਨ, ਠੀਕ ਹੈ। ਅਤੇ ਇੱਥੇ ਆਪਣਾ ਹੈਗਾ ਜਰਮਨੀ। ਇਹ ਵੀ ਬਾਊਂਡਰੀ ਤੁਸੀਂ ਬਣਾ ਸਕਦੇ ਹੋ, ਬ੍ਰਿਟਿਸ਼ ਜ਼ੋਨ ਵਾਲੀ ਸੀ ਐਵੇਂ ਬਣੀ ਹੋਈ, ਠੀਕ ਹੈ। ਇੱਥੋਂ ਐਵੇਂ ਐਵੇਂ ਬਣਾ ਸਕਦੇ ਹੋ। ਇਹ ਆ ਜਾਊਗਾ ਰੂਸੀ ਜ਼ੋਨ, ਰਸ਼ੀਆ ਜ਼ੋਨ, ਠੀਕ ਹੈ। ਅਤੇ ਇੱਥੇ ਆਪਾਂ ਫਿਲ ਕਰਨਾ ਜਿਹੜੇ ਕਿ ਪੋਲੈਂਡ, ਹਾਂਜੀ, ਇੱਥੇ ਆ ਜਾਊਗਾ ਪੋਲੈਂਡ, ਇਹ ਆਪਣਾ ਪੋਲੈਂਡ ਆ ਗਿਆ। ਅਤੇ ਇੱਥੇ ਆ ਜਾਊਗਾ ਜਿਹੜੇ ਕਿ Moscow U S S R, Moscow U S S R. ਅਤੇ ਹੁਣ ਹੈਗਾ ਆਪਣਾ ਇੱਥੇ ਆਪਣਾ ਆ ਜਾਣਾ ਕਿ ਲੈਲਿਨ ਲੈਨਿਨ ਗਰਾਡ। ਅਤੇ ਇੱਥੇ ਆਪਣਾ ਜਿਹੜਾ ਕਿ ਹੈਗਾ ਹੈਲਸਿੰਕੀ, ਹੇਲਸਿੰਕੀ। ਫਿਲ ਕਰਨਾ, ਫਿਲ ਕਰ ਵੀ ਸਕਦੇ ਹੋ, ਇਹਨੂੰ ਛੱਡ ਵੀ ਸਕਦੇ ਹੋ, ਠੀਕ ਹੈ। ਅਤੇ ਇਹ ਵਾਲਾ ਆਪਣਾ ਫਿਨਲੈਂਡ ਆ ਗਿਆ, ਇਹ ਕਰ ਲੈਣਾ ਫਿਲ, ਫਿਨਲੈਂਡ ਜ਼ਰੂਰ ਕਰ ਲੈਣਾ, ਹੇਲਸਿੰਕੀ ਛੱਡ ਦੇਣਾ, ਠੀਕ ਹੈ। ਅਤੇ ਉਸ ਤੋਂ ਬਾਅਦ ਆਪਣਾ ਜਿਹੜੇ ਕਿ ਇੱਥੇ ਆਪਣਾ ਸਵੀਡਨ ਅਤੇ ਨਾਰਵੇ ਬਣਨਗੇ। ਹਾਂਜੀ, ਇਹ ਬਾਊਂਡਰੀ ਨੂੰ ਆਪਾਂ ਇੱਥੇ ਐਵੇਂ ਮੈਚ ਕਰ ਦੇਣਾ। ਇਹ ਆਪਣਾ ਆ ਗਿਆ ਨਾਰਵੇ ਅਤੇ ਇਹ ਆਪਣਾ ਆ ਗਿਆ ਸਵੀਡਨ, ਠੀਕ ਹੈ। ਅਤੇ ਇੱਥੇ ਆਪਣਾ ਆ ਜਾਊਗਾ ਜਿਹੜੇ ਕਿ ਸਟਾਕਹੋਮ, ਸਟਾਕਹੋਮ। ਸੋ ਇਹ ਆਪਣਾ ਜਿਹੜੇ ਕਿ ਮੈਪ ਫਿਲ ਹੋ ਗਿਆ। ਇਹਨੂੰ ਸਭ ਤੋਂ ਪਹਿਲਾਂ ਆਪਾਂ ਨੇ ਫਿਲ ਕੀਤਾ ਸਪੇਨ, ਠੀਕ ਆ, ਫਿਰ ਪੁਰਤਗਾਲ, ਇਹਦੀ ਕੈਪੀਟਲ ਲਿਸਬਨ ਹੋ ਗਈ। ਅਤੇ ਇੱਥੇ ਆਪਣਾ ਆਇਰਲੈਂਡ ਆ ਗਿਆ ਅਤੇ ਇੱਥੇ ਆਪਣਾ ਲੰਡਨ, ਇੰਗਲੈਂਡ ਦੀ ਕੈਪੀਟਲ ਗ੍ਰੇਟ ਬ੍ਰਿਟੇਨ। ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਜਿਹੜੇ ਕਿ ਫਰਾਂਸ, ਫਰਾਂਸ ਦੀ ਕੈਪੀਟਲ ਪੈਰਿਸ। ਫਿਰ ਆਪਾਂ ਨੇ ਜਿਹੜੇ ਕਿ ਇਟਲੀ, ਇਟਲੀ ਦੀ ਕੈਪੀਟਲ ਆ ਗਈ ਰੋਮ, ਅਤੇ ਇਹ ਸਾਰਡੀਨੀਆ ਅਤੇ ਇਹ ਕੋਰਸਿਕਾ, ਠੀਕ ਹੈ, ਅਤੇ ਇਹ ਸਿਸਲੀ। ਅਤੇ ਇਹਦੇ ਵਿਚਕਾਰ ਜਿਹੜੇ ਕਿ ਇੱਧਰ ਆ ਜਾਊਗਾ ਇਟਲੀ ਦੇ ਵਿੱਚ ਰੋਮ, ਇਹਦੀ ਸੇਧ ਦੇ ਵਿੱਚ ਕੋਰਸਿਕਾ ਅਤੇ ਸਾਰਡੀਨੀਆ ਦੇ ਵਿਚਕਾਰੋਂ। ਅਤੇ ਇਹ ਆਪਣੇ ਸੁਤੰਤਰ ਜ਼ੋਨ ਆ ਗਏ ਟਰਾਈਸਟੇ। ਉਸ ਤੋਂ ਬਾਅਦ ਇੱਥੋਂ ਥੋੜ੍ਹਾ ਉੱਪਰ ਜਾ ਕੇ ਆਪਾਂ ਨੇ ਕਰਵ ਬਣਾਇਆ, ਇੱਥੇ ਆ ਗਿਆ ਆਪਣਾ ਸਵਿਟਜ਼ਰਲੈਂਡ ਅਤੇ ਫਰਾਂਸ ਦੀ ਪੈਰਿਸ ਕੈਪੀਟਲ ਹੋ ਗਈ ਪੈਰਿਸ। ਫਿਰ ਆਪਾਂ ਨੇ ਜਿਹੜੇ ਕਿ ਇੱਥੋਂ ਉੱਪਰੋਂ ਇੱਥੇ ਬਣਾਏ ਜਿਹੜੇ ਕਿ ਆਪਾਂ ਨੇ ਨੀਦਰਲੈਂਡ, ਆਪਾਂ ਨੇ ਐਨ ਲਿਖੀ ਹੋਈ ਹੈ ਨੀਦਰਲੈਂਡ, ਅਤੇ ਇਹ ਵਾਲਾ ਥੋੜ੍ਹਾ ਜਿਹਾ ਅੱਗੇ ਏਰੀਆ ਇਹ ਆ ਗਿਆ ਬੈਲਜੀਅਮ। ਫਿਰ ਇਹਨੂੰ ਆਪਾਂ ਨੇ ਇਹਦੇ ਨਾਲ ਮੈਚ ਕੀਤਾ, ਠੀਕ ਹੈ। ਇਹ ਫਰਾਂਸੀਸੀ ਜ਼ੋਨ ਆ ਗਏ ਅਤੇ ਇੱਥੇ ਆ ਗਿਆ ਆਪਣਾ ਜਰਮਨੀ ਅਤੇ ਅਮੈਰੀਕਾ ਜ਼ੋਨ। ਅਤੇ ਇਹਨੂੰ ਆਪਾਂ ਨੇ ਬਣਾਉਣ ਲਈ ਪਹਿਲਾਂ ਆਪਾਂ ਇੱਥੋਂ ਨੀਚੇ ਤੋਂ, ਠੀਕ ਹੈ, ਇੱਧਰ ਆਪਣਾ ਕਾਲਾ ਸਾਗਰ ਹੈ, ਆਪਾਂ ਨੇ ਬਲਗੇਰੀਆ ਬਣਾਇਆ, ਫਿਰ ਇਹ ਯੂਗੋਸਲਾਵੀਆ ਅਤੇ ਰੋਮਾਨੀਆ ਹੋ ਗਿਆ, ਹੰਗਰੀ, ਚੈਕੋਸਲਾਵੀਆ ਅਤੇ ਹੋ ਗਿਆ ਅਮੈਰੀਕਾ ਜ਼ੋਨ ਅਤੇ ਇਹ ਰਸ਼ੀਆ ਜ਼ੋਨ, ਰੂਸ ਜ਼ੋਨ। ਇੱਥੋਂ ਬਰਲਿਨ, ਪੋਲੈਂਡ, ਮਾਸਕੋ, ਠੀਕ ਹੈ, U U S S R ਅਤੇ ਇਹ ਲੈਨਿਨਗਰਾਡ ਅਤੇ ਇਹ ਉਸ ਤੋਂ ਬਾਅਦ ਇੱਥੇ ਸਵੀਡਨ, ਨਾਰਵੇ ਅਤੇ ਫਿਨਲੈਂਡ ਅਤੇ ਇੱਕ ਆਪਣਾ ਰਹਿ ਗਿਆ ਤੁਰਕੀ। ਤੁਰਕੀ ਜਿੱਥੇ ਆਪਾਂ ਆਪਣਾ ਕਾਲਾ ਸਾਗਰ ਦੇਖ ਰਹੇ ਹਾਂ, ਠੀਕ ਹੈ, ਕਾਲੇ ਸਾਗਰ ਦੇ ਨੀਚੇ ਇੱਥੇ ਆ ਜੂ ਆਪਣਾ ਤੁਰਕੀ ਅਤੇ ਅੰਕਾਰਾ, ਠੀਕ ਹੈ। ਸੋ ਇਹ ਹੈ ਮੈਪ ਜਿਹੜਾ ਕਿ ਉੱਨੀ ਸੌ ਪੰਤਾਲੀ ਵਾਲਾ, Europe map nineteen forty five A D. Thanks.